ਆਰਮੀ ਤਾਂ ਅਸੀਂ ਬਾਅਦ ਚ ਜੁਆਇਨ ਕੀਤੀ ਨਾ, ਪਹਿਲਾਂ ਅਸੀਂ ਜੱਟਾਂ ਦਾ, ਅਸੀਂ ਕਿਸਾਨ ਆ, ਅਸੀਂ ਕਿਸਾਨਾਂ ਦੇ ਮੁੰਡੇ ਆ। ਜਿੰਨੇ ਵੀ ਬਾਰਡਰਾਂ ਦੇ ਮੁੰਡੇ ਸ਼ਹੀਦ ਹੁੰਦੇ ਆ, ਡੇਲੀ ਪੰਜਾਬੀ ਵੀਰ ਸ਼ਹੀਦ ਹੋ ਕੇ ਤਿਰੰਗੇ 'ਚ ਲਿਪਟ ਕੇ ਆਂਦਾ। ਤੇ ਇੱਥੇ ਜੇ ਉਹ ਦੇਖਿਆ ਕਿ ਇੱਥੇ ਵੀ ਸਾਡੇ ਮੁੰਡੇ ਸ਼ਹੀਦੀਆਂ ਪਾਉਂਦੇ, ਕਿ ਇੱਦਾਂ ਕਿਉਂ ਹੁੰਦਾ?
ਬਾਈ, ਜਿਹੜੇ ਸਰਹੱਦਾਂ ਤੇ ਸ਼ਹੀਦ ਹੁੰਦੇ ਨੇ, ਪਰ ਉਹਨਾਂ ਦੇ ਹੀ ਬਾਪੂਆਂ ਤੇ ਅੱਜ ਜੋ ਸਰਕਾਰ ਹੈ ਇਸ ਤਰ੍ਹਾਂ ਦੇ ਜਿਹੜੇ ਅਥਰੂ ਗੈਸ ਦੇ ਗੋਲੇ ਗੇਰ ਰਹੀ ਹੈ, ਉਹਨਾਂ ਨੂੰ ਨੁਕਸਾਨ ਪਹੁੰਚਾ ਰਹੀ ਹੈ।
ਚੱਕਰ ਕੀ ਆ, ਬਾਰਡਰਾਂ ਦੇ ਜਿੰਨੇ ਪੰਜਾਬੀ ਮੁੰਡੇ ਬੈਠੇ ਨਾ, ਆਉਣ ਨੂੰ ਆ ਜਾਣਗੇ ਸਾਰੇ, ਪਰ ਬਾਅਦ ਵਿੱਚ ਕੀ ਨਾ, ਜੋ ਉਧਰੋਂ ਪਾਕਿਸਤਾਨ ਇਧਰੋਂ ਚਾਈਨਾ ਆਇਆ ਨਾ, ਪਰ ਬਾਅਦ ਵਿੱਚ ਬੰਕਰ ਜਿਹੜੇ ਛਡਾਣੇ ਨੇ ਭਈਆਂ ਤੋਂ ਨਹੀਂ ਛਡਾਉਣੇ, ਮੁੜ ਕੇ ਸਾਨੂੰ ਫੇਰ ਉਹ ਸ਼ਹੀਦੀਆਂ ਹੀ ਦੇਣੀਆਂ ਪੈਣੀਆਂ। ਜਿੰਨਾ ਚਿਰ ਧਰਨਾ ਚੱਲੂਗਾ ਵੀਰੇ, ਮੈਂ ਛਿਆਲੀ ਸੰਤਾਲੀ ਦਿਨ ਹੋ ਗਿਆ, ਮੇਰੀ ਦੋ ਮਹੀਨੇ ਛੁੱਟੀ ਸੀ, ਛੇ ਮਹੀਨੇ ਚੱਲਿਆ ਜਾਂ ਛੇ ਸਾਲ ਚੱਲਿਆ, ਮੈਂ ਪਹਿਲਾਂ ਕਿਸਾਨ ਦਾ ਮੁੰਡਾ, ਮੈਂ ਰਿਜ਼ਾਈਨ ਕਰ ਦੂੰਗਾ ਆਰਮੀ 'ਚ, ਮੈਨੂੰ ਜ਼ਰੂਰਤ ਨਹੀਂ। ਮੇਰੇ ਨੌ ਖੇਤ ਜ਼ਮੀਨ ਦੇ, ਮੈਂ ਅੱਠਾਂ ਖੇਤਾਂ 'ਚ ਕਮਾਦ ਲਾਊਂਗਾ, ਇੱਕ ਖੇਤ 'ਚ ਪੱਠੇ ਲਾਊਂਗਾ, ਦੋ ਮੱਝਾਂ ਰੱਖੂੰਗਾ। ਮੈਂ ਕਦੇ ਟੈਨਸ਼ਨ ਨਹੀਂ ਲੈਂਦਾ, ਜੱਟ ਦੇ ਪੁੱਤ ਆ, ਭੁੱਖੇ ਥੋੜ੍ਹੇ ਮਰਨ ਲੱਗੇ। ਅਸੀਂ ਨਹੀਂ ਮਰਨਾ। ਜਿੱਦਾਂ ਵੀਰ ਸੇਵਾ ਨਿਭਾ ਰਿਹਾ, ਮੈਡੀਕਲ ਸਟੋਰ ਕਿੰਨੀ ਵਧੀਆ ਸੇਵਾ ਨਿਭਾ ਰਿਹਾ, ਇਹਨਾਂ ਨੂੰ ਇਹ ਨਹੀਂ ਪਤਾ ਕਿ ਜ਼ਿੰਦਗੀ ਦੇ ਵਿੱਚ ਪੰਜਾਬੀਆਂ ਦੇ ਇਤਿਹਾਸ ਲਿਖੇ ਹੋਏ ਆ, ਵੱਡੀਆਂ ਵੱਡੀਆਂ ਰਿਆਸਤਾਂ ਝੁਕਾਤੀਆਂ ਕਲਗੀਆਂ ਵਾਲੇ ਪਾਤਸ਼ਾਹ ਜੀ ਨੇ, ਇਹ ਕਿਹੜੇ ਪੈਰਾਂ 'ਚ ਧੂੜ ਹੈ, ਕੁਛ ਵੀ ਹੈ ਨਹੀਂ ਗੇ ਜੀ।
ਜਿਹੜੇ ਅਥਰੂ ਗੈਸ ਦੇ ਗੋਲੇ ਕਿਸਾਨਾਂ ਦੇ ਉੱਤੇ ਵਰਤੇ ਗਏ ਨੇ, ਤੁਸੀਂ ਇੱਕ army man ਹੋ, ਤੁਹਾਨੂੰ ਪਤਾ ਹੋਏਗਾ, ਕਿਆ ਉਹ ਵਰਤ ਸਕਦੇ ਆ?
ਲਾਅ ਐਂਡ ਆਰਡਰ ਦੇ ਵਿੱਚ ਇਹ ਸੰਵਿਧਾਨ ਦੇ ਇਹ ਹੈ ਹੀ ਨਹੀਂ ਇਹਨਾਂ ਨੂੰ ਅਲਾਊਡਿੰਗ ਕੋਈ ਆਪਣੇ, ਇਹਨਾਂ ਨੇ ਕੋਈ ਆਪਣੇ ਵਾਇਲੈਂਸ ਥੋੜ੍ਹਾ ਕੀਤੀ, ਕਿਸੇ ਦੇ ਪੱਥਰ ਮਾਰਿਆ ਜਾਂ ਕਿਸੇ ਨਾਲ ਆਪਾਂ ਕੋਈ ਗਲਤ ਨਾਰਾ ਲਾਇਆ ਜਾਂ ਕਿਸੇ ਨੂੰ ਕੁਛ ਕਿਹਾ, ਨਾਰਾ ਲਾਇਆ। ਪਤਾ ਆ ਕਿ ਸਰਕਾਰਾਂ ਇਹ ਬਹੁਤ ਸ਼ੁਰੂ ਤੋਂ ਹੀ ਪੰਜਾਬੀਆਂ ਨਾਲ ਆਪਣੇ ਨਾਲ ਵੈਰ ਹੀ ਖਾਂਦੀਆਂ ਨੇ। ਅਸੀਂ ਸਰਕਾਰਾਂ ਦੇ ਵਿੱਚ ਹੀ ਰਹੇ ਹਾਂ, ਸਭ ਕੁਝ ਜਾਣਦੇ ਕੀ ਆ। ਇੱਥੇ ਬੜੇ ਆਏ ਹੋਏ ਇੰਟੈਲੀਜੈਂਸੀਆਂ ਆਈਆਂ ਹੋਈਆਂ ਆਪਣੇ ਦੇਸ਼ ਦੇ ਵਿੱਚ, ਇੱਕ ਸੌ ਬੱਤੀ ਏਜੰਸੀਆਂ ਆ, ਸ਼ਾਇਦ ਤੁਹਾਨੂੰ ਪਤਾ ਹੀ ਹੋਣਾ ਇੰਟੈਲੀਜੈਂਸੀਆਂ ਨਾ, ਇੱਕ ਸੌ ਬੱਤੀ ਏਜੰਸੀਆਂ, ਇੱਕ ਸੌ ਬੱਤੀ ਦੀ ਬੱਤੀਆਂ ਏਜੰਸੀਆਂ ਦੇ ਬੰਦੇ ਇੱਥੇ ਆ ਰੱਖੇ ਆ।
ਤਾਂ ਸਾਡੇ ਫੌਜੀ ਵੀਰ ਵੀ ਨੇ ਜਿਹੜੇ ਉਹ ਕਿਸਾਨਾਂ ਦੇ ਹੱਕ ਦੇ ਵਿੱਚ ਆ ਉਤਰੇ ਨੇ। ਤਾਂ ਸਾਡਾ ਇੱਕ ਫੌਜੀ ਵੀਰ ਜੋ ਕਿ ਆਪਣੀ ਡਿਊਟੀ ਤੋਂ ਛੁੱਟੀਆਂ ਤੇ ਆਇਆ ਹੋਇਆ ਸੀ, ਤਾਂ ਅੱਜ ਇੱਥੇ ਕਿਸਾਨਾਂ ਦੀ ਸਪੋਰਟ ਦੇ ਲਈ ਸ਼ੰਭੂ ਬੈਰੀਅਰ ਤੇ ਪਹੁੰਚ ਚੁੱਕਿਆ ਹੈ। ਤਾਂ ਬਾਈ ਦੇ ਨਾਲ ਗੱਲਬਾਤ ਕਰਾਂਗੇ। ਤਾਂ ਬਾਈ, ਕਿੱਥੇ ਡਿਊਟੀ ਹੈ ਆਪਣੀ ਤੇ ਕਿੱਥੋਂ ਆਏ ਹੋ?
ਮੇਰੀ ਮਲਾਰੀ ਪੋਸਟਿੰਗ ਆ ਜੀ, ਬਦਰੀਨਾਥ ਤੋਂ ਨੱਬੇ ਕਿਲੋਮੀਟਰ, ਇੱਕ ਸੌ ਸੌਰੀ ਇੱਕ ਸੌ ਦਸ ਕਿਲੋਮੀਟਰ ਉੱਪਰ ਮਲਾਰੀ ਚ, ਸਾਹਮਣੇ ਸਾਨੂੰ ਚਾਈਨਾ border ਦਿਖਦਾ ਆ। ਰਾਈਟ ਸਾਈਡ ਮਾਣੇਕਾ ਆ, ਲੈਫਟ ਸਾਈਡ ਅਸੀਂ ਮਲਾਰੀ ਆ। ਹਾਂਜੀ, ਤੇ ਆਰਮੀ ਤਾਂ ਅਸੀਂ ਬਾਅਦ ਚ ਜੁਆਇਨ ਕੀਤੀ ਨਾ, ਪਹਿਲਾਂ ਅਸੀਂ ਜੱਟਾਂ ਦਾ, ਅਸੀਂ ਕਿਸਾਨ ਆ, ਅਸੀਂ ਕਿਸਾਨਾਂ ਦੇ ਮੁੰਡੇ ਆ। ਜਿੰਨੇ ਵੀ ਬਾਰਡਰਾਂ ਦੇ ਮੁੰਡੇ ਸ਼ਹੀਦ ਹੁੰਦੇ ਆ, ਡੇਲੀ ਪੰਜਾਬੀ ਵੀਰ ਸ਼ਹੀਦ ਹੋ ਕੇ ਤਿਰੰਗੇ 'ਚ ਲਿਪਟ ਕੇ ਆਂਦਾ। ਤੇ ਇੱਥੇ ਜੇ ਉਹ ਦੇਖਿਆ ਕਿ ਇੱਥੇ ਵੀ ਸਾਡੇ ਮੁੰਡੇ ਸ਼ਹੀਦੀਆਂ ਪਾਉਂਦੇ, ਕਿ ਇੱਦਾਂ ਕਿਉਂ ਹੁੰਦਾ?
ਬਾਈ ਬਾਈ ਸਰਕਾਰਾਂ ਦੇ ਰਵੱਈਏ ਨੂੰ ਕਿਵੇਂ ਦੇਖਦੇ ਹੋ? ਉਹੀ ਕਿਸਾਨਾਂ ਦੇ ਮੁੰਡੇ ਜਿਹੜੇ ਸਰਹੱਦਾਂ ਤੇ ਸ਼ਹੀਦ ਹੁੰਦੇ ਨੇ, ਪਰ ਉਹਨਾਂ ਦੇ ਹੀ ਬਾਪੂਆਂ ਤੇ ਅੱਜ ਜੋ ਸਰਕਾਰ ਹੈ ਇਸ ਤਰ੍ਹਾਂ ਦੇ ਜਿਹੜੇ ਅਥਰੂ ਗੈਸ ਦੇ ਗੋਲੇ ਗੇਰ ਰਹੀ ਹੈ, ਉਹਨਾਂ ਨੂੰ ਨੁਕਸਾਨ ਪਹੁੰਚਾ ਰਹੀ ਹੈ।
ਚੱਕਰ ਕੀ ਆ, ਬਾਰਡਰਾਂ ਦੇ ਜਿੰਨੇ ਪੰਜਾਬੀ ਮੁੰਡੇ ਬੈਠੇ ਨਾ, ਆਉਣ ਨੂੰ ਆ ਜਾਣਗੇ ਸਾਰੇ, ਪਰ ਬਾਅਦ ਵਿੱਚ ਕੀ ਨਾ, ਜੋ ਉਧਰੋਂ ਪਾਕਿਸਤਾਨ ਇਧਰੋਂ ਚਾਈਨਾ ਆਇਆ ਨਾ, ਪਰ ਬਾਅਦ ਵਿੱਚ ਬੰਕਰ ਜਿਹੜੇ ਛਡਾਣੇ ਨੇ ਭਈਆਂ ਤੋਂ ਨਹੀਂ ਛਡਾਉਣੇ, ਮੁੜ ਕੇ ਸਾਨੂੰ ਫੇਰ ਉਹ ਸ਼ਹੀਦੀਆਂ ਹੀ ਦੇਣੀਆਂ ਪੈਣੀਆਂ, ਉਹ ਸਾਨੂੰ ਹੀ ਲੈਣੇ ਪੈਣੇ ਦੁਬਾਰਾ ਫਿਰ ਵੀ ਵਾਪਸ। ਇਸ ਲਈ ਮੁੰਡੇ ਨਹੀਂ ਆ ਰਹੇ। ਹਾਂ, ਜਿੰਨੇ ਵੀ ਮੈਂ ਇਕੱਲਾ ਨਹੀਂ ਆ, ਬਹੁਤ ਲੜਕੇ ਆਰਮੀ 'ਚ ਛੁੱਟੀ ਆਏ ਹੋਏ ਆ, ਹੋਰ ਵੀ ਆ। ਇੱਥੇ ਬੜੀਆਂ ਇੰਟੈਲੀਜੈਂਸੀਆਂ ਘੁੰਮਦੀਆਂ, ਸਾਡੇ ਅਫਸਰ ਘੁੰਮਦੇ, ਸਾਰਿਆਂ ਨੂੰ ਪਤਾ ਹੈ। ਮੈਂ ਰਾਤ ਵੀ ਇੰਟਰਵਿਊ ਦੱਸਿਆ, ਜਿੰਨਾ ਚਿਰ ਧਰਨਾ ਚੱਲੂਗਾ ਵੀਰੇ, ਮੈਂ ਛਿਆਲੀ ਸੰਤਾਲੀ ਦਿਨ ਹੋ ਗਿਆ, ਮੇਰੀ ਦੋ ਮਹੀਨੇ ਛੁੱਟੀ ਸੀ, ਛੇ ਮਹੀਨੇ ਚੱਲਿਆ ਜਾਂ ਛੇ ਸਾਲ ਚੱਲਿਆ, ਮੈਂ ਪਹਿਲਾਂ ਕਿਸਾਨ ਦਾ ਮੁੰਡਾ, ਮੈਂ ਰਿਜ਼ਾਈਨ ਕਰ ਦੂੰਗਾ ਆਰਮੀ 'ਚ, ਮੈਨੂੰ ਜ਼ਰੂਰੀ ਨਹੀਂ। ਮੈਂ ਪਹਿਲਾਂ ਮੇਰੇ ਮੇਰੇ ਨੌ ਖੇਤ ਜ਼ਮੀਨ ਦੇ, ਮੈਂ ਅੱਠਾਂ ਖੇਤਾਂ 'ਚ ਕਮਾਦ ਲਾਊਂਗਾ, ਇੱਕ ਖੇਤ 'ਚ ਪੱਠੇ ਲਾਊਂਗਾ, ਦੋ ਮੱਝਾਂ ਰੱਖੂੰਗਾ। ਮੈਂ ਕਹਿੰਦੀ ਟੈਨਸ਼ਨ ਨਹੀਂ ਲੈਂਦਾ, ਜੱਟ ਦੇ ਪੁੱਤ ਆ, ਭੁੱਖੇ ਥੋੜ੍ਹੇ ਮਰਨ ਲੱਗੇ। ਇਹਨਾਂ ਨੇ ਭੁੱਖੇ ਮਰਨਾ ਭਈਆਂ ਨੇ, ਅਸੀਂ ਨਹੀਂ ਮਰਨਾ। ਜਿੱਦਾਂ ਵੀਰ ਸੇਵਾ ਨਿਭਾ ਰਿਹਾ, ਮੈਡੀਕਲ ਸਟੋਰ ਕਿੰਨੀ ਵਧੀਆ ਸੇਵਾ ਨਿਭਾ ਰਿਹਾ, ਇਹਨਾਂ ਨੂੰ ਇਹ ਨਹੀਂ ਪਤਾ ਕਿ ਜ਼ਿੰਦਗੀ ਦੇ ਵਿੱਚ ਪੰਜਾਬੀਆਂ ਦੇ ਇਤਿਹਾਸ ਲਿਖੇ ਹੋਏ ਆ, ਵੱਡੀਆਂ ਵੱਡੀਆਂ ਰਿਆਸਤਾਂ ਝੁਕਾਤੀਆਂ ਕਲਗੀਆਂ ਵਾਲੇ ਪਾਤਸ਼ਾਹ ਜੀ ਨੇ। ਇਹ ਕਿਹੜੇ ਪੈਰਾਂ 'ਚ ਧੂੜ ਹੈ? ਕੁਛ ਵੀ ਹੈ ਨਹੀਂ ਗੇ ਜੀ, ਠੀਕ ਨਹੀਂ? ਇਹ ਤਾਂ ਸਿਰਫ ਕੀ ਹੈ, ਸ਼ਾਂਤਮਈ ਮਾਹੌਲ ਚਾਹੁੰਦੇ ਆ ਆਪਣੇ ਕਿ ਮੁੰਡੇ ਦੇ। ਸਾਡੇ ਤੋਂ ਵੀ ਬਹੁਤ ਦਲੇਰ ਦਲੇਰ ਵੀਰ ਆਏ ਹੋਏ ਆ, ਅਸੀਂ ਕੁਛ ਵੀ ਹੈ ਨਹੀਂ, ਸਾਡੇ ਤੋਂ ਵੀ ਦਲੇਰ ਆ ਵੀਰ, ਕਿ ਇੱਕ ਵਾਰੀ ਆਵਾਜ਼ ਕਰੋ, ਇਹ ਭਈਏ ਭੱਜ ਜਾਣੇ ਦੋ ਸੈਕਿੰਡ 'ਚ।
ਬਾਈ, ਹੁਣ ਗੱਲ ਕਰੀਏ ਜਿਹੜੇ ਅਥਰੂ ਗੈਸ ਦੇ ਗੋਲੇ ਕਿਸਾਨਾਂ ਦੇ ਉੱਤੇ ਵਰਤੇ ਗਏ ਨੇ, ਤੁਸੀਂ ਇੱਕ army man ਹੋ, ਤੁਹਾਨੂੰ ਪਤਾ ਹੋਏਗਾ, ਕਿਆ ਉਹ ਵਰਤ ਸਕਦੇ ਆ?
ਲਾਅ ਐਂਡ ਆਰਡਰ ਦੇ ਵਿੱਚ ਇਹ ਸੰਵਿਧਾਨ ਦੇ ਇਹ ਹੈ ਹੀ ਨਹੀਂ ਇਹਨਾਂ ਨੂੰ ਅਲਾਊਡਿੰਗ ਕੋਈ ਆਪਣੇ। ਇਹਨਾਂ ਨੇ ਕੋਈ ਆਪਣੇ ਵਾਇਲੈਂਸ ਥੋੜ੍ਹਾ ਕੀਤੀ, ਕਿਸੇ ਦੇ ਪੱਥਰ ਮਾਰਿਆ ਜਾਂ ਕਿਸੇ ਨੇ ਆਪਾਂ ਕੋਈ ਗਲਤ ਨਾਰਾ ਲਾਇਆ ਜਾਂ ਕਿਸੇ ਨੇ ਕੁਛ ਕਿਹਾ, ਨਾਰਾ ਲਾਇਆ। ਪਤਾ ਆ ਕਿ ਸਰਕਾਰਾਂ ਇਹ ਬਹੁਤ ਸ਼ੁਰੂ ਤੋਂ ਹੀ ਪੰਜਾਬੀਆਂ ਨਾਲ ਆਪਣੇ ਨਾਲ ਵੈਰ ਹੀ ਖਾਂਦੀਆਂ ਨਾ। ਅਸੀਂ ਸਰਕਾਰਾਂ ਦੇ ਵਿੱਚ ਹੀ ਰਹੇ ਹਾਂ, ਸਭ ਕੁਝ ਜਾਣਦੇ ਕੀ ਆ। ਇੱਥੇ ਬੜੇ ਆਏ ਹੋਏ ਇੰਟੈਲੀਜੈਂਸੀਆਂ ਆਈਆਂ ਹੋਈਆਂ ਆਪਣੇ ਦੇਸ਼ ਦੇ ਵਿੱਚ, ਇੱਕ ਸੌ ਬੱਤੀ ਏਜੰਸੀਆਂ ਐ, ਸ਼ਾਇਦ ਤੁਹਾਨੂੰ ਪਤਾ ਹੀ ਹੋਣਾ ਇੰਟੈਲੀਜੈਂਸੀਆਂ ਨਾ, ਇੱਕ ਸੌ ਬੱਤੀ ਏਜੰਸੀਆਂ, ਇੱਕ ਸੌ ਬੱਤੀ ਦੀ ਬੱਤੀਆਂ ਏਜੰਸੀਆਂ ਦੇ ਬੰਦੇ ਇੱਥੇ ਆ ਰੱਖੇ ਆ, ਔਰ ਆਰਐਸਐਸ ਵਾਲੇ ਵੀ ਬਾਹਰ ਰੱਖੇ ਇੱਥੇ, ਹਨਾ। ਬਾਕੀ ਸ਼ਰਾਰਤਬਾਜ਼ੀ ਵੀ ਹੋਣੀ ਹੈ, ਇਹ ਵੀ ਤੁਹਾਨੂੰ ਪਤਾ ਆ ਕਿ ਮਾਹੌਲ ਬਸ ਖਰਾਬ ਨਾ ਹੋਵੇ, ਅਸੀਂ ਤਾਂ ਇਹ ਕਹਿਣਗੇ
ਸ਼ਰਾਰਤਬਾਜ਼ੀ ਕੱਲ ਜਿਹੜੀ ਗੋਲਾਬਾਰੀ ਹੋਈ ਹੈ, ਉਹ ਸ਼ਰਾਰਤਬਾਜ਼ੀ ਨਾਲ ਹੋਈ।
ਇਹ ਸ਼ਰਾਰਤਬਾਜ਼ੀ ਨਾ ਹੋਈ ਆ।
ਬਾਈ, ਕਿੱਥੇ ਸੀ ਤੁਸੀਂ ਜਦੋਂ ਤੁਹਾਨੂੰ ਪਤਾ ਲੱਗਦਾ ਹੈ ਤੇ ਕਿਸਾਨੀ ਅੰਦੋਲਨ ਚੱਲ ਰਿਹਾ ਹੈ ਮਨੋ ਉੱਥੇ, ਤੇ ਜਦੋਂ ਪਤਾ ਲੱਗਦਾ ਕਿ ਇਸ ਤਰੀਕੇ ਦਾ ਜਿਹੜਾ ਵਰਤਾਰਾ ਕੀਤਾ ਜਾ ਰਿਹਾ, ਉਦੋਂ ਕੀ ਮਹਿਸੂਸ ਹੋਇਆ?
ਘਰੇ ਅਸੀਂ ਆਪਣੇ ਨਹੀਂ, ਫਿਰ ਅਸੀਂ ਆਪ ਕਿਸਾਨ ਦੇ ਬੱਚੇ ਆ ਯਾਰ ਭਾਜੀ, ਅਸੀਂ ਕਿੱਦਾਂ ਦੇਖ ਲਵਾਂਗੇ? ਤੁਸੀਂ ਦੱਸੋ ਯਾਰ। ਤੁਸੀਂ ਤੁਸੀਂ ਵੀ ਕਿਸਾਨ ਦੇ ਮੁੰਡੇ ਹੀ ਆ, ਤੁਸੀਂ ਵੀ ਕਿਸਾਨ ਦੇ ਆ। ਚਲੋ ਠੀਕ ਆ, ਤੁਹਾਡੀ ਜੌਬ ਆਪਣੀ ਜਗ੍ਹਾ ਆ ਤੇ ਕੌਮ ਆਪਣੀ ਜਗ੍ਹਾ ਆ। ਅਸੀਂ ਆਪਣੀ ਕੌਮ ਨਾਲ ਖੜੇ ਹੋਵਾਂਗੇ, ਬਾਕੀ ਆਰਮੀ ਬਾਅਦ ਚ ਦੇਖਾਂਗੇ, ਜਿੱਥੇ ਜੀਂਦੇ ਗਏ ਤਾਂ ਫਿਰ ਦੇਖਾਂਗੇ, ਬਾਕੀ ਨਹੀਂ ਸ਼ਹੀਦ ਤਾਂ ਉੱਥੇ ਵੀ ਹੋਣਾ ਤਾਂ ਇੱਥੇ ਵੀ ਹੋ ਜਾਵਾਂਗੇ।
ਤਾਂ ਬਾਈ ਦੇ ਨਾਲ ਗੱਲਬਾਤ ਕੀਤੀ, ਧੰਨ ਹੈ ਬਾਈ ਦਾ ਜਜ਼ਬਾ। ਬਾਈ ਕਹਿੰਦਾ ਮੈਂ ਆਪਣੀ ਡਿਊਟੀ ਛੱਡ ਦਾਂਗਾ ਪਰ ਇੱਥੇ ਕਿਸਾਨੀ ਅੰਦੋਲਨ ਦੇ ਨਾਲ ਖੜੇ ਆ, ਕਿਉਂਕਿ ਉਹੀ ਅਸੀਂ ਉਹੀ ਨੌਜਵਾਨ ਆ ਜਿਹੜੇ ਉਸ ਬਾਰਡਰਾਂ ਤੇ ਖੜ ਕੇ ਸ਼ਹੀਦ ਹੋ ਰਹੇ ਨੇ, ਪਰ ਅੱਜ ਜੇ ਕਿਸਾਨੀ ਲਈ ਵੀ ਸ਼ਹੀਦ ਹੋਣਾ ਪਿਆ ਤਾਂ ਅਸੀਂ ਸ਼ਹੀਦ ਹੋਵਾਂਗੇ।